ਦੋਸਤੋ, ਤੁਹਾਡਾ ਆਪਣਾ ਚੈਨਲ Awaaz Lokaan Di। ਅੱਜ ਮੈਂ ਸੁਨਾਮ ITI ਚੌਂਕ 'ਚ ਹੈਗਾ। ਇੱਥੇ ਮੇਰੇ ਨਾਲ ਟ੍ਰੈਫਿਕ ਮੁਲਾਜ਼ਮ ਹੈਗੇ ਨੇਗੇ ਨੈਬ ਸਿੰਘ ਜੀ, ਤੇ ਆਪਾਂ ਉਹਨਾਂ ਨਾਲ ਵੀ ਗੱਲ ਕਰਾਂਗੇ। ਔਰ ਇਹਨਾਂ ਨੇ ਇੰਨਾ ਕੁ ਸੁਧਾਰ ਕੀਤਾ ਇੱਥੇ ਆ ਕੇ, ਕਾਫੀ ਬਹੁਤ ਚਲਾਨ ਕੱਟ ਰਿਹਾ ਔਰ ਬਹੁਤ ਚਰਚਾ ਇਹਨਾਂ ਦੀ, ਤੇ ਆਪਾਂ ਇਹਨਾਂ ਨਾਲ ਕੁਝ ਗੱਲਬਾਤ ਕਰਾਂਗੇ ਤੇ ਬਾਕੀ ਦੇਖਦੇ ਹਾਂ ਇਹ ਕੀ ਕਹਿੰਦੇ ਨੇਗੇ, ਕੀ ਇਹ ਇਹਨਾਂ ਦਾ ਸਿਸਟਮ ਹੈਗਾ ਗਾ, ਕਿਵੇਂ ਇਹ ਇੰਨਾ ਵਧੀਆ ਸਿਸਟਮ ਚਲਾ ਰਹੇ ਨੇ। ਤੇ ਕੁਝ ਕੁ ਪੁਆਇੰਟ ਹੈਗੇ ਨੇ ਜਿਹੜੇ ਇਹ ਆਪਣੇ ਨਾਲ ਡਿਸਕਸ ਕਰਨਗੇ।
ਇਹਦਾ ਅੱਧਾ ਘੰਟਾ ਹੋ ਗਿਆ।
ਇਹ ITI ਚੌਂਕ ਹੈਗਾ ਸੁਨਾਮ, ਇਹ ITI ਹੈਗਾ ਸ਼ਹੀਦ ਊਧਮ ਸਿੰਘ ਵਾਲਾ।
ਕੌਣ ਹੈ
ਆਪਾਂ ਨੈਬ ਜੀ ਨਾਲ ਗੱਲ ਕਰਦੇ ਹਾਂ
ਦੱਸੀ ਨਾ, ਅੱਧਾ ਘੰਟਾ ਹੋ ਗਿਆ ਤੈਨੂੰ ਖੜੇ।
ਤੇ ਬਾਕੀ ਦੇਖਦੇ ਹਾਂ ਵੀਰ ਜੀ ਕੀ ਗੱਲ। ਲਓ ਭਾਜੀ। ਹਾਂਜੀ ਸਰਦਾਰ ਜੀ, ਨੈਬ ਸਿੰਘ ਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਮੈਂ ਨਿਰਭੈ ਸਿੰਘ ਜੀ।
ਹਾਂ, ਨਿਰਭੈ ਸਿੰਘ, ਸੌਰੀ ਸਰ। ਬੜੀ ਚਰਚਾ ਹੋ ਰਹੀ ਹੈ ਤੁਹਾਡੀ, ਬੜਾ ਨਾਮ ਹੋ ਰਿਹਾ ਸੁਨਾਮ ITI ਚੌਂਕ ਦੇ ਵਿੱਚ, ਕਾਫੀ ਚਲਾਨ ਕੱਟੇ ਜਾ ਰਹੇ ਨੇ, ਕਾਫੀ ਟਰਾਲੀਆਂ ਦੇ, ਟਰੈਕਟਰਾਂ ਦੇ। ਤੁਸੀਂ ਕੀ ਕਹਿਣਾ ਚਾਹੋਗੇ ਇਹਨੂੰ?
ਅਸੀਂ ਤਾਂ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਦੇ ਹਾਂ ਜੀ, ਜੋ ਵੀ ਟ੍ਰੈਫਿਕ ਚੱਲ ਰਹੀ ਹੈ ਰੋਡ ਦੇ ਉੱਪਰ, ਕਾਗਜ਼ ਪੱਤਰ ਪੂਰੇ ਰੱਖੇ।
ਜੀ,
ਖਾਸ ਕਰਕੇ ਅਪੀਲ ਕਰ ਰਿਹਾ ਜਿਹੜੇ ਇੱਟਾਂ ਵਾਲੇ ਨੇ ਟਰੈਕਟਰ, ਤੇ ਇਹ ਆਪਣਾ ਢੱਕ ਕੇ ਰੱਖਣ ਇੱਟਾਂ ਨੂੰ।
ਜੀ,
ਜਦੋਂ ਖਾਲੀ ਟਰਾਲੀਆਂ ਆਉਂਦੀਆਂ ਨੇ ਇੱਟਾਂ ਕਰਕੇ, ਉਦੋਂ ਪਾਣੀ ਨਹੀਂ ਸੁੱਟਦੇ ਜੀ ਟਰਾਲੀਆਂ ਵਾਲੇ।
ਜੀ,
ਉਹ ਵੀ ਇਹਨਾਂ ਨੂੰ ਅਪੀਲ ਕਰਦੇ ਹਾਂ ਪ੍ਰੈਸ ਦੇ ਜ਼ਰੀਏ ਵੀ ਪਾਣੀ ਛਿੜਕ ਕੇ ਲੈ ਕੇ ਆਓ। ਬਾਕੀ ਰਹੀ ਜਿਹੜੇ ਰੇਤ ਲੈ ਕੇ ਆਉਂਦੇ ਨੇ ਬਰੇਤੀ, ਉਹ ਵੀ ਉੱਪਰੋਂ ਨੰਗੀ ਲੈ ਕੇ ਆਉਂਦੇ ਨੇ।
ਜੀ ਜੀ।
ਇਹਨਾਂ ਨੂੰ ਵੀ ਅਪੀਲ ਕਰਦੇ ਹਾਂ ਜੀ, ਰੇਤਾ ਢੱਕ ਕੇ ਲੈ ਕੇ ਆਓ। ਜੋ ਮਿੱਟੀ ਦੀਆਂ ਟਰਾਲੀਆਂ ਨੇ, ਇਹਨਾਂ ਨੂੰ ਵੀ ਅਪੀਲ ਕਰਦੇ ਹਾਂ ਵੀ ਮਿੱਟੀ ਦੇ ਉੱਪਰ ਕੋਈ ਤਰਪਾਲ ਵਗੈਰਾ ਪਾ ਕੇ ਲੈ ਕੇ ਆਓ। ਅਤੇ ਬਾਕੀ ਜਿਹੜੀ ਦੂਸਰੀ ਟ੍ਰੈਫਿਕ ਹੈ, ਇਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਜੀ ਵੀ ਉਹ ਟਰਾਲੀ ਰੋਕ ਇੱਟਾਂ
ਆਹ ਦੇਖੋ ਤੁਹਾਡੇ ਸਾਹਮਣੇ ਹੀ ਹੈਗਾ
ਕਾਗਜ਼ ਪੱਤਰ ਨੇ ਜਿਹੜੇ ਇਹ ਪੂਰੇ ਰੱਖੋ, ਸੀਟ ਬੈਲਟ ਲਾ ਕੇ ਚੱਲੋ।
ਜੀ।
ਅਤੇ ਬਾਕੀ
ਸਰ, ਇੱਕ ਤੁਹਾਡਾ ਤੂੜੀ ਵਾਲੀਆਂ ਟਰਾਲੀਆਂ ਬਾਰੇ ਕੀ ਵਿਚਾਰ ਹੈ? ਕਿਉਂਕਿ ਕਾਫੀ ਲੋਕਾਂ ਦੀ ਡਿਮਾਂਡ ਹੈਗੀ ਹੈ ਵੀ ਤੂੜੀ ਵਾਲੀਆਂ ਟਰਾਲੀਆਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਜਿਹੜੀਆਂ ਤੂੜੀ ਵਾਲੀਆਂ ਟਰਾਲੀਆਂ ਨੇ ਜੀ, ਇਹ ਰਾਤ ਨੂੰ ਚੱਲਦੀਆਂ ਨੇ 10 ਵਜੇ ਤੋਂ ਬਾਅਦ ਜੀ।
ਜੀ।
ਇਹ ਦਿਨੇ ਨਹੀਂ ਕੋਈ ਮਿਲਦੀ ਮੈਨੂੰ ਜੀ। ਜੇ ਦਿਨੇ ਕੋਈ ਟਰਾਲੀ ਮਿਲਦੀ ਹੈ ਤਾਂ ਮੈਂ ਉਹਨੂੰ ਵੀ ਕਮਰਸ਼ੀਅਲ ਯੂਜ਼ ਦੇ ਵਿੱਚ ਉਹਨੂੰ ਬਾਉਂਡ ਕਰੂੰਗਾ।
ਕੀ ਇਹਨਾਂ ਦਾ ਕੋਈ ਸਪੈਸ਼ਲ ਹੈਗੀ ਆ ਟਰਾਲੀਆਂ ਵਾਲਾ, ਜਾਂ ਕੋਈ ਇਹਨਾਂ ਦਾ ਸਿਸਟਮ ਹੁੰਦਾ ਹੈਗਾ ਗੌਰਮੈਂਟ ਵੱਲੋਂ ਵੀ ਟੈਕਸ ਪੇ ਹੁੰਦੇ ਨੇ, ਜਾਂ ਇਹ ਇੱਦਾਂ ਹੀ ਚੱਲਦਾ ਹੈਗਾ?
ਨਹੀਂ ਜੀ ਨਹੀਂ, ਇਹ ਭੂੰਗ ਤੇ ਲੈ ਕੇ ਚੱਲ ਨਹੀਂ ਸਕਦੇ ਜੀ।
ਇਹ ਟਰਾਲੀ ਭੂੰਗ ਵਾਲੀ ਚੱਲ ਨਹੀਂ ਸਕਦੀ?
ਨਹੀਂ ਚੱਲ ਸਕਦੀ ਜੀ।
ਇਹ ਅਨਆਥੋਰਾਈਜ਼ ਹੈਗਾ ਗਾ।
ਇਹਨੂੰ ਕੋਈ ਕਾਗਜ਼ ਪੱਤਰ ਅਨਆਥੋਰਾਈਜ਼ ਹੈਗਾ।
ਚਲੋ। Okay sir.
ਮੈਂ ਹੁਣ ਵੀ ਸਵੇਰੇ ਟਰੱਕ ਯੂਨੀਅਨ 'ਚ, ਟਰਾਲੀ ਯੂਨੀਅਨ 'ਚ ਜਾ ਕੇ ਆਇਆ।
ਹਾਂਜੀ।
ਟਰਾਲੀ ਯੂਨੀਅਨ
ਹਾਂ, ਮੈਂ ਦੇਖਿਆ ਸੀਗਾ ਸਰ ਤੁਹਾਡਾ।
ਤੇ ਟਰਾਲੀ ਯੂਨੀਅਨ 'ਚ ਜਾ ਕੇ ਅਪੀਲ ਕਰਕੇ ਆਇਆ ਵੀ ਇਹ ਨਾ ਲੱਦੋ, ਇਹ ਅਲਾਉਡ ਨਹੀਂ ਹੈ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਫੇਰ ਅਪੀਲ ਕਰਦਾ ਜੀ ਤੇ ਖਾਸ ਕਰਕੇ ਰੇਤ ਆ ਅੱਖਾਂ 'ਚ ਪੈਂਦਾ ਹੈ, ਇਹਦੇ ਨਾਲ ਅੱਜ ਕੱਲ੍ਹ ਲੋਕ ਨੇ ਜਿਹੜੇ ਬੜਾ ਪੁੰਨ ਦਾ ਕੰਮ ਕਰ ਰਹੇ ਨੇ, ਅੱਖਾਂ ਦੇ ਆਪਰੇਸ਼ਨ ਕਰਾ ਰਹੇ ਨੇ। ਅਸੀਂ ਵੀ ਇਹ ਚਾਹੁੰਦੇ ਹਾਂ ਵੀ ਕਿਸੇ ਦੇ ਅੱਖਾਂ ਦੇ ਵਿੱਚ ਰੇਤ ਨਾ ਪਵੇ ਤੇ ਆਪਰੇਸ਼ਨ ਤੋਂ ਬਚ ਰਹਿਣ ਲੋਕ। ਅੱਖਾਂ ਦੇ ਵਿੱਚ ਘੱਟਾ ਪੈਂਦਾ, ਉਹਦੇ ਨਾਲ ਅੱਖਾਂ ਖਰਾਬ ਹੁੰਦੀਆਂ ਨੇ।
ਠੀਕ ਹੈ।
Thank you sir.
Thank you sir. ਇਹ ਨਾਇਬ ਸਿੰਘ ਜੀ ਹੈਗੇ ਨੇਗੇ, ਨਾ ਸੌਰੀ, ਨਿਰਭੈ ਸਿੰਘ ਜੀ। ਤੇ ਉਹ ਸਾਹਮਣੇ ਇੱਕ ਇੱਟਾਂ ਵਾਲੀ ਟਰਾਲੀ ਖੜੀ ਹੈ ਉਹਨੂੰ। ਤੇ ਦੂਸਰੀ ਗੱਲ ਹੈਗੀ ਕਿ ਇਹਨਾਂ ਦਾ ਕਹਿਣ ਦਾ ਹੈਗਾ ਗਾ ਵੀ ਜਿਹੜੇ ਤੂੜੀ ਵਾਲੀਆਂ ਟਰਾਲੀਆਂ ਚੱਲਦੀਆਂ ਨੇ, ਜਿਹੜੀਆਂ ਤੂੜੀ ਵਾਲੀਆਂ ਟਰਾਲੀਆਂ ਚੱਲ ਰਹੀਆਂ ਨੇ, ਉਹਨਾਂ ਨੂੰ ਕੋਈ ਅਧਿਕਾਰ ਨਹੀਂ ਹੈਗਾ ਤੂੜੀ ਦੀਆਂ ਫੁੱਲ ਕਰਕੇ ਟਰਾਲੀਆਂ ਲਿਜਾਣ ਦਾ, ਕੋਈ ਲਿਮਟ ਹੁੰਦੀ ਹੈਗੀ। ਇਹ ਇਹਨਾਂ ਨੇ ਕਿਹਾ ਹੈਗਾ, ਬਾਕਾਇਦਾ ਨਿਰਭੈ ਸਿੰਘ ਜੀ ਨੇ ਕਿਹਾ ਹੈਗਾ ਵੀ ਅਸੀਂ ਉਹਨਾਂ ਦਾ ਚਲਾਨ ਕੱਟਾਂਗੇ ਜੇ ਅਗਰ ਸਾਨੂੰ ਦਿਨੇ ਮਿਲ ਜਾਂਦੀਆਂ ਨੇ। ਸ਼ੁਕਰ ਹੈ ਪਰਮਾਤਮਾ ਦਾ, ਕੋਈ ਐਸਾ ਅਫਸਰ ਤਾਂ ਇੱਥੇ ਪੈਦਾ ਹੋਇਆ ਜਿਹੜਾ ਇਹਨਾਂ ਚੀਜ਼ਾਂ ਨੂੰ ਕਵਰ ਕਰ ਰਿਹਾ ਹੈ। ਔਰ ਅਸੀਂ ਕਹਿੰਦੇ ਹਾਂ ਵੀ ਨਿਰਭੈ ਸਿੰਘ ਜੀ ਦਿਨ ਦੁੱਗਣੀ ਰਾਤ ਦੁੱਗਣੀ ਆਪਦਾ ਤਰੱਕੀ ਕਰਨ ਤੇ ਐਸੇ ਤਰ੍ਹਾਂ ਹੀ ਸਿਸਟਮ ਨੂੰ ਚਲਾਉਂਦੇ ਰਹਿਣ। ਧੰਨਵਾਦ ਦੋਸਤੋ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਸਬਸਕ੍ਰਾਈਬ ਕਰਿਓ।